92 ਦੇ 92 ਮੂਰਤੀਆਂ ਉੱਥੇ ਬੈਠੀਆਂ ਸੀਗੀਆਂ। ਸੋ ਇਹ ਗੱਲ ਆ, ਇਹਨਾਂ ਦੀ ਬੀਜੇਪੀ ਦੇ ਨਾਲ ਯਾਰੀ ਵੀ ਜੱਗ ਜ਼ਾਹਰ ਹੋ ਗਈ, ਉਹ ਵੀ ਵੋਟ ਇੱਧਰ ਆਈ ਆ। ਸੋ ਇਹ ਜਿੱਤ ਤਾਂ ਸਮਝੀਏ ਅਸੀਂ। ਪੁਲਿਸ ਖੁਦ ਪ੍ਰਸ਼ਾਸਨ ਵੀ ਨਾਲ ਲੱਗਿਆ ਹੋਇਆ ਸੀ, ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹੜਾ ਵੋਟਾਂ ਦੇ ਵਿੱਚ ਇਹਨਾਂ ਦਾ ਠੋਕਿਆ ਨਹੀਂ ਹੋਇਆ ਸੀ। ਸੋ ਫਿਰ ਉਹਨੂੰ ਅਸੀਂ ਕੀ ਕਹਾਂਗੇ? ਕੁਛ ਸਾਡੇ ਨਾਲ ਧੱਕੇਸ਼ਾਹੀਆਂ ਵੀ ਹੋਈਆਂ ਨੇ, ਪਰਚੇ ਵੀ ਪਾਏ ਨੇ ਨਜਾਇਜ਼ ਬੰਦਿਆਂ ਤੇ, ਤੇ ਪੁਲਿਸ ਦਾ ਦਬਾਅ ਵੀ ਆ। ਫਿਰ ਉਹ ਜਿੱਤ ਨੂੰ ਜਿੱਤ ਕਹਾਂਗੇ ਅਸੀਂ? ਅਸੀਂ ਜਿੱਤ ਨਹੀਂ ਕਹਿੰਦੇ। ਉਹ ਤਾਂ ਦੇਖੋ ਜੀ, ਝਾੜੂ ਵਾਲੇ ਚੁਸਤ ਚੁਸਤ ਬਹੁਤ ਬਣਦੇ ਨੇ, ਐਵੇਂ ਨਾ ਸਮਝੋ ਇਹਨਾਂ ਨੂੰ। ਤੇ ਇਹਨਾਂ ਨੇ ਦੇਖੋ ਐਮਐਲਏ ਜਲੰਧਰ ਵਾਲਾ ਹੁਣ ਦੁੱਧ ਧੋਤਾ ਹੋ ਗਿਆ। ਤੋਂ ਜਦੇ ਜਦੋਂ ਫਿਰ ਨਹੀਂ ਅਸੀਂ ਚੱਕਣੀ ਸੀ ਗੱਲ ਜਾਂ ਬਾਦਲ ਚੱਕਦੇ, ਕਾਂਗਰਸ ਚੱਕਦੀ, ਸੋ ਉਦੋਂ ਇਹਨਾਂ ਪਹਿਲਾਂ ਸਾਂਭ ਲਈ ਗੱਲ ਤੇ ਨਾਲੇ ਸਾਰਾ ਕੁਝ ਕਰ ਲਿਆ। ਤੇ ਨਾਲ ਮਾੜੀ ਗੱਲ ਹੋਰ ਦੱਸਦਾ ਤੁਹਾਨੂੰ, ਸ਼੍ਰੋਮਣੀ ਕਮੇਟੀ ਨੇ ਅੰਬ ਸਾਹਿਬ ਗੁਰਦੁਆਰੇ ਤੋਂ ਲੰਗਰ ਬੰਦ ਕਰਤਾ। ਫਿਰ ਅਸੀਂ ਇਹਨਾਂ ਦੀ ਵੀ ਯਾਰੀ ਨੂੰ ਕਿਵੇਂ ਨਾ ਮੰਨੀਏ ਵੀ ਹਲੇ ਹੈਗੀ ਇਹਨਾਂ ਦੀ ਯਾਰੀ, ਬਾਦਲਾਂ ਦੇ ਬੀਜੇਪੀ ਦੀ ਯਾਰੀ ਹੈਗੀ ਆ। ਸਿਰਫ ਬਾਦਲ ਬੁੱਧੂ ਬਣਾਉਂਦੇ ਫਿਰਦੇ ਨੇ ਲੋਕਾਂ ਨੂੰ, ਪਰ ਲੋਕ ਨਹੀਂ ਬਣਦੇ।
ਹਾਂਜੀ ਪ੍ਰਧਾਨ ਜੀ, ਆਪਾਂ ਪੰਜਾਬ ਦੇ ਮਾਹੌਲ ਦੇ ਬਾਰੇ ਚ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਹੌਲ ਤਾਂ ਜੀ ਹੁਣ ਵੋਟਾਂ ਪੈ ਕੇ ਹਟੀਆਂ ਨੇ, ਵੋਟਾਂ ਦੇ ਵਿੱਚ ਤਰਨਤਾਰਨ ਵਾਲੀ ਜੇ ਆਪਾਂ ਗੱਲ ਕਰਦੇ ਹਾਂ ਕਿ ਛੋਟੀ ਜਿਹੀ ਝਾੜੂ ਵਾਲੇ ਦੇ ਵਿਕਾਸ ਦੇ ਕਰਕੇ ਆਪਾਂ ਉਹਨੂੰ ਆਪ ਜਿੱਤ ਨਾ ਸਮਝੋ। ਇਹਨਾਂ ਦਾ ਤੰਤਰ ਸਾਰਾ ਸਰਕਾਰੀ ਵਿੱਚ ਚੱਲਦਾ ਸੀ, ਪੁਲਿਸ ਵਾਲੇ ਖੁਦ ਆਪ ਝੰਡੇ ਲਾਉਂਦੇ ਸੀਗੇ। ਸੋ ਜਿਹੜੀ ਮੌਜੂਦਾ ਸਰਕਾਰ ਆ ਉਹ ਲੈ ਹੀ ਜਾਂਦੀ ਆ ਦੱਬ ਕੇ, ਚਾਹੇ ਜਿਵੇਂ ਮਰਜ਼ੀ ਲਾ ਲਓ, ਦਬਾਅ ਬਣ ਜਾਂਦਾ ਲੋਕਾਂ ਦੇ ਨਾਲ। ਸੋ ਇਹੋ ਜਿਹਾ ਕੁਝ ਹੋਇਆ ਉੱਥੇ।
ਜੀ ਬੋਲੋ।
ਤੇ ਬਾਕੀ ਗੱਲ ਕਰਾਂਗੇ ਆਪਾਂ ਬੀਜੇਪੀ ਦੇ ਨਾਲ, ਕਿਉਂ ਬੀਜੇਪੀ ਦੇ ਨਾਲ ਇਹਨਾਂ ਦਾ ਅੰਦਰ ਗਤੀ ਹੈਗੀ ਆ ਗੱਲ ਵੀ ਅਸੀਂ ਤਾਂ ਪਹਿਲਾਂ ਤੋਂ ਕਹਿੰਦੇ ਆਉਂਦੇ ਆ ਬੀਜੇਪੀ ਦੀ ਝਾੜੂ ਪਾਰਟੀ ਬੀ ਟੀਮ ਹੈ। ਸੋ ਅਸੀਂ ਤਾਂ 22 ਦੇ ਕਹਿ ਰੌਲਾ ਪਾਉਂਦੇ ਆਉਂਦੇ ਹਾਂ। ਸੋ ਹੈਗਾ ਇਹ ਇੱਥੇ ਪਤਾ ਵੀ ਲੱਗ ਗਿਆ ਲੋਕਾਂ ਨੂੰ ਵੀ ਵਾਕਈ ਜੋ ਬੀਜੇਪੀ ਵੋਟ ਸੀ ਉਹ ਝਾੜੂ ਨੂੰ ਪਈ ਆ ਇੱਥੇ। ਸੋ ਚਲੋ ਬਾਕੀ ਇੱਕ ਇਹਨਾਂ ਦੇ ਮੋਦੀ ਨੇ ਸਿਲਸਿਲਾ ਛੇੜਤਾ ਯੂਨੀਵਰਸਿਟੀ ਦਾ, ਦੇਖੋ ਕਿੱਡਾ ਬੜਾ ਮੁੱਦਾ ਛੇੜਤਾ, ਲੋਕਾਂ ਦਾ ਝੁਕਾਅ ਉੱਧਰ ਨੂੰ ਹੋ ਗਿਆ, ਕੁਝ ਵੀ ਕਰ ਸਕਦੇ ਨੇ। ਉਹ ਵੀ ਬੀਜੇਪੀ ਮੌਜੂਦਾ ਸਰਕਾਰ ਆ, ਇਹ ਵੀ ਝਾੜੂ ਸਰਕਾਰ ਆ ਮੌਜੂਦਾ। ਹਥਿਆਉਣਾ ਚਾਹੁੰਦੇ ਨੇ ਯੂਨੀਵਰਸਿਟੀ ਬੀਜੇਪੀ, ਉਹਦਾ ਫਿਰ ਹੁਣ ਨਾ ਤਾਂ ਭਗਵੰਤ ਮਾਨ ਦਾ ਕੋਈ ਲੀਡਰ ਉੱਥੇ ਪਹੁੰਚਿਆ, ਨਾ ਕੋਈ ਇੱਕ ਕਿਸਾਨ ਪਹੁੰਚੇ ਨੇ, ਕਾਂਗਰਸ ਵਾਲੇ ਵੀ ਪਹੁੰਚੇ ਨੇ, ਪਰ ਸਿਮਰਨਜੀਤ ਮਾਨ ਵੀ ਪਹੁੰਚਿਆ। ਪੰਜਾਬ ਦੀ ਆ ਯੂਨੀਵਰਸਿਟੀ ਤਾਂ ਪੰਜਾਬ ਦੀ ਹੀ ਰਹੂਗੀ। ਚੋਣਾਂ ਹੋਈਆਂ ਨੇ ਪਰ ਝਾੜੂ ਸਰਕਾਰ ਦਾ ਜਿਹੜਾ ਉਹ ਕਿਹੜੀ ਚੀਜ਼ ਸੀ ਜਿਹੜੀ ਉੱਥੇ ਵਰਤੀ ਨਹੀਂ ਹੈਗੀ? 92 ਦੇ 92 ਮੂਰਤੀਆਂ ਉੱਥੇ ਬੈਠੀਆਂ ਸੀਗੀਆਂ। ਸੋ ਇਹ ਗੱਲ ਆ, ਇਹਨਾਂ ਦੀ ਬੀਜੇਪੀ ਦੇ ਨਾਲ ਯਾਰੀ ਵੀ ਜੱਗ ਜ਼ਾਹਰ ਹੋ ਗਈ, ਉਹ ਵੀ ਵੋਟ ਇੱਧਰ ਆਈ ਆ। ਸੋ ਇਹ ਜਿੱਤ ਦਾ ਸਮਝੀਏ ਅਸੀਂ। ਪੁਲਿਸ ਖੁਦ ਪ੍ਰਸ਼ਾਸਨ ਵੀ ਨਾਲ ਲੱਗਿਆ ਹੋਇਆ ਸੀ, ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹੜਾ ਵੋਟਾਂ ਦੇ ਵਿੱਚ ਇਹਨਾਂ ਦਾ ਠੋਕਿਆ ਨਹੀਂ ਹੋਇਆ ਸੀ। ਸੋ ਫਿਰ ਉਹਨੂੰ ਅਸੀਂ ਕੀ ਕਹਾਂਗੇ? ਕੁਛ ਸਾਡੇ ਨਾਲ ਧੱਕੇਸ਼ਾਹੀਆਂ ਵੀ ਹੋਈਆਂ ਨੇ, ਪਰਚੇ ਵੀ ਪਾਏ ਨੇ ਨਜਾਇਜ਼ ਬੰਦਿਆਂ ਤੇ, ਤੇ ਪੁਲਿਸ ਦਾ ਦਬਾਅ ਵੀ ਆ। ਫਿਰ ਉਹ ਜਿੱਤ ਨੂੰ ਜਿੱਤ ਕਹਾਂਗੇ ਅਸੀਂ? ਅਸੀਂ ਜਿੱਤ ਨਹੀਂ ਕਹਿੰਦੇ ਇਹ ਚੀਜ਼ ਨੂੰ। ਤੇ ਬਾਕੀ ਬਾਦਲਾਂ ਦਾ ਦੂਏ ਨੰਬਰ ਤੇ ਆਏ ਨੇ, ਉਹ ਵੀ ਹੁਣ ਸਾਂਝ ਬੀਜੇਪੀ ਨਾਲ ਜ਼ਾਹਰ ਹੋ ਰਹੀ ਆ। ਸੋ ਇਹ ਗੱਲਾਂ ਨੇ, ਕੀ ਸਮਝਾਂਗੇ ਲੱਖਾ ਜੀ ਆਪਾਂ ਇਹ ਚੋਣਾਂ ਨੂੰ ਜਿੱਤ ਨੂੰ ਜਿੱਤ ਨਹੀਂ ਕਹਿੰਦੇ, ਮੰਨਦੇ ਨਹੀਂ ਹੈਗੇ।
ਦੇਖੋ, ਝਾੜੂ ਪਾਰਟੀ ਤਾਂ ਦਾਅਵੇ ਨਾਲ ਕਹਿ ਰਹੀ ਹੈ ਵੀ ਸਾਡੀ ਡਿਵੈਲਪਮੈਂਟ ਦੀ ਜਿੱਤ ਹੋਈ ਹੈ ਜੀ ਤਰਨਤਾਰਨ ਦੇ ਵਿੱਚ।
ਨਹੀਂ, ਡਿਵੈਲਪਮੈਂਟ ਦੀ ਨਹੀਂ ਹੈਗੀ ਬਈ, ਇਹ ਤੰਤਰ ਦੀ ਯਾਰ, ਸਰਕਾਰੀ ਇਹ ਪੁਲਿਸ ਦੀ, ਆਪਾਂ ਜਿਵੇਂ ਕਹਿੰਦੇ ਆ ਸਰਕਾਰੀ ਜਿਹੜਾ ਯੰਤਰ ਸੀ ਉਹਦੀ ਜਿੱਤ ਹੋਈ ਹੋਈ ਆ, ਇਹ ਝਾੜੂ ਦੀ ਨਹੀਂ ਜਿੱਤ ਹੋਈ, ਉਹਨੂੰ ਇਸਤੇਮਾਲ ਕੀਤਾ ਇਹਨੇ।
ਪ੍ਰਧਾਨ ਜੀ, ਮਾਨ ਸਰਕਾਰ ਦਾਅਵੇ ਨਾਲ ਕਹਿ ਰਹੀ ਹੈ ਵੀ ਅਸੀਂ ਪਾਰਦਰਸ਼ਤਾ ਦੇ ਨਾਲ ਚੋਣ ਕਰਾਈ ਹੈ ਸਾਰੀ, ਤੇ ਉਹ ਇੱਥੋਂ ਤੱਕ ਉਹਨਾਂ ਦਾ ਕਹਿਣਾ ਵੀ ਅਸੀਂ ਆਪਣੇ ਐਸਐਸਪੀ ਤੱਕ ਸਸਪੈਂਡ ਕੀਤੇ ਨੇ ਜੀ ਇੱਕ ਚੋਣ ਨੂੰ ਪਾਰਦਰਸ਼ਤਾ ਨਾਲ ਕਰਾਉਣ ਬਾਰੇ।
ਦੇਖੋ, ਉਹ ਤਾਂ ਅਸੀਂ ਕਰਨਾ ਪੈਣਾ ਸੀ ਇਹਨਾਂ ਨੂੰ, ਕਿਉਂ ਓਪੋਜੀਸ਼ਨ ਨੇ ਮੁੱਦਾ ਚੱਕ ਲੈਣਾ ਸੀ, ਇਹਨਾਂ ਨੂੰ ਆਪ ਕਰਨਾ ਪੈਣਾ ਸੀਗਾ।
ਪ੍ਰਧਾਨ ਜੀ, ਮਾਨ ਪਾਰਟੀ ਦਾ ਕਹਿਣਾ ਹੈ ਵੀ ਉਹਨਾਂ ਨੇ ਪਾਰਦਰਸ਼ਤਾ ਦੇ ਨਾਲ ਚੋਣ ਕਰਵਾਉਣ ਵਾਸਤੇ ਐਸਐਸਪੀ ਤੱਕ ਸਸਪੈਂਡ ਕੀਤੇ ਨੇ ਜੀ, ਵੀ ਜਿਹੜੀ ਇਲੈਕਸ਼ਨ ਆ ਪਾਰਦਰਸ਼ਤਾ ਦੇ ਨਾਲ ਕਰਵਾਈ ਜਾਵੇ।
ਨਹੀਂ, ਉਹ ਤਾਂ ਦੇਖੋ ਜੀ ਝਾੜੂ ਵਾਲੇ ਚੁਸਤ ਚੁਸਤ ਬਹੁਤ ਬਣਦੇ ਨੇ, ਐਵੇਂ ਨਾ ਸਮਝੋ ਇਹਨਾਂ ਨੂੰ। ਤੇ ਇਹਨਾਂ ਨੇ ਦੇਖੋ ਐਮਐਲਏ ਜਲੰਧਰ ਵਾਲਾ ਹੁਣ ਦੁੱਧ ਧੋਤਾ ਹੋ ਗਿਆ, ਤੋਂ ਜਦੇ ਜਦੋਂ ਫਿਰ ਨਹੀਂ ਅਸੀਂ ਚੱਕਣੀ ਸੀ ਗੱਲ ਜਾਂ ਬਾਦਲ ਚੱਕਦੇ, ਕਾਂਗਰਸ ਚੱਕਦੀ, ਸੋ ਉਦੋਂ ਇਹਨੇ ਪਹਿਲਾਂ ਸਾਂਭ ਲਈ ਗੱਲ।
ਪ੍ਰਧਾਨ ਜੀ, ਯੂਨੀਵਰਸਿਟੀ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂ ਜੀ, ਦੇਖੋ ਨਾਲ ਹੀ ਗੱਲ ਇਹ ਫਿਰ ਆਉਂਦੀ ਆ ਵੀ ਬੀਜੇਪੀ ਆ ਝਾੜੂ ਦੀ ਯਾਰੀ ਜੱਗ ਜ਼ਾਹਰ ਹੁੰਦੀ ਆ। ਉਧਰੋਂ ਦੇਖ ਲਓ ਬੀਜੇਪੀ ਨੇ ਯੂਨੀਵਰਸਿਟੀ ਦਾ ਮੁੱਦਾ ਫਿਰ ਛੇੜਤਾ। ਉਹ ਦੇਖੋ ਹੁਣ ਪੰਜਾਬ ਦਾ ਸਾਰਾ ਬੱਚਾ ਬੱਚਾ ਉੱਥੇ ਹੋ ਗਿਆ, ਪਰ ਉਹ ਕਰਨ ਨੂੰ ਕਹਿੰਦੇ ਨੇ ਯੂਨੀਵਰਸਿਟੀ ਨੂੰ ਕਬਜ਼ੇ 'ਚ, ਪਰ ਨਹੀਂ, ਪੰਜਾਬ ਦਾ ਨੌਜਵਾਨ ਆ ਜਿਹੜਾ, ਸਿੱਖ ਲੋਕ ਸਾਰੇ ਯੂਨੀਵਰਸਿਟੀ ਨਾਲ ਨੇ। ਪੰਜਾਬ ਦੀ ਸੀਗੀ, ਪੰਜਾਬ ਦੀ ਰਹੂਗੀ। ਮੋਰਚਾ ਚੱਲ ਰਿਹਾ। ਤੇ ਨਾਲ ਮਾੜੀ ਗੱਲ ਹੋਰ ਦੱਸਦਾ ਤੁਹਾਨੂੰ, ਸ਼੍ਰੋਮਣੀ ਕਮੇਟੀ ਨੇ ਅੰਬ ਸਾਹਿਬ ਗੁਰਦੁਆਰੇ ਤੋਂ ਲੰਗਰ ਬੰਦ ਕਰਤਾ। ਫਿਰ ਅਸੀਂ ਇਹਨਾਂ ਦੀ ਵੀ ਯਾਰੀ ਨੂੰ ਕਿਵੇਂ ਨਾ ਮੰਨੀਏ ਵੀ ਹਲੇ ਹੈਗੀ ਇਹਨਾਂ ਦੀ ਯਾਰੀ, ਬਾਦਲਾਂ ਦੇ ਬੀਜੇਪੀ ਦੀ ਯਾਰੀ ਹੈਗੀ ਆ। ਸਿਰਫ ਬਾਦਲ ਬੁੱਧੂ ਬਣਾਉਂਦੇ ਫਿਰਦੇ ਨੇ ਲੋਕਾਂ ਨੂੰ, ਪਰ ਲੋਕ ਨਹੀਂ ਬਣਨਾ।
ਪ੍ਰਧਾਨ ਜੀ, ਐਸਜੀਪੀਸੀ ਨੂੰ ਕੀ ਲੋੜ ਹੈ ਜੀ? ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੇ ਲੰਗਰ ਦੇ ਉੱਪਰ ਪਾਬੰਦੀ ਲਾਈ ਹੈ, ਐਸਜੀਪੀਸੀ ਕਿਉਂ ਪਾਬੰਦੀ ਲਾਏਗੀ ਜੀ?
ਉਹ ਇਹਨਾਂ ਦੀ ਬਾਦਲਾਂ ਦੀ ਐਸੀ ਸ਼੍ਰੋਮਣੀ ਕਮੇਟੀ ਆ, ਬਾਦਲ ਆ ਬੀਜੇਪੀ ਦੇ ਨੇ, ਉਸ ਬੰਦ ਤਾਂ ਉਹਨਾਂ ਨੇ ਲੰਗਰ ਕਰਨਾ ਹੀ ਕਰਨਾ ਹਨਾ, ਸਭ ਤੋਂ ਬੰਦ ਕਰਿਆ ਜੋ ਲੰਗਰ ਯੂਨੀਵਰਸਿਟੀ ਦਾ। ਅਸੀਂ ਇਹਨਾਂ ਨੂੰ ਹਿਤੈਸ਼ੀ ਨਾ ਸਮਝੋ, ਬਾਦਲ ਵੀ ਓਨੇ ਹੀ ਘਾਤਕ ਨੇ ਪੰਜਾਬ ਲਈ ਜਿੰਨੇ ਆਪਾਂ ਬੀਜੇਪੀ ਨੂੰ ਮੰਨਦੇ ਆ। ਵੀ ਜਿੰਨੇ ਪੰਜਾਬ ਤੋਂ ਬਾਹਰ ਦੇ ਦਿੱਲੀ ਤੋਂ ਸਰਕਾਰਾਂ ਚੱਲਦੀਆਂ ਨਾ, ਉਹ ਸਾਡੀਆਂ ਨਹੀਂ ਹੋ ਸਕਦੀਆਂ। ਕਾਂਗਰਸ ਦੇ ਵਿੱਚ ਵੀ ਕਦੇ ਇਹੋ ਜਿਹੀ ਗੱਲ ਨਹੀਂ ਹੋਈ, ਹੁਣ ਤੱਕ ਕਿੰਨਾ ਨੁਕਸਾਨ ਹੋ ਗਿਆ ਸਾਡੀ ਪੜ੍ਹਾਈ ਦਾ, ਕਿਤਾਬਾਂ ਦੇ ਵਿੱਚ ਕੀ ਤੋਂ ਕੀ ਲਿਖ ਰਹੇ ਨੇ। ਸੋ ਬਹੁਤ ਵੱਡਾ ਨੁਕਸਾਨ ਹੋਇਆ ਹੋਇਆ ਜੇ ਅਸੀਂ ਸਮਝੀਏ। ਪਰ ਲੋਕ ਪਤਾ ਨਹੀਂ ਫਿਰ ਖਾਲੀ ਤਾਂ ਅਨਪੜ੍ਹ ਨੇ ਜਿਹੜੇ ਉਹ ਪਾਰਟੀਆਂ ਦੀ ਮਦਦ ਕਰਦੇ ਜਿਹੜੀਆਂ ਸਾਡੇ ਸਿੱਖ ਇਤਿਹਾਸ ਨੂੰ ਮਿਟਾਉਣਾ ਚਾਹੁੰਦੀਆਂ ਨੇ। ਤੇ ਸਮਝੋਂ ਬਾਹਰ ਆ, ਜਿੰਨਾ ਚਿਰ ਉਹਨਾਂ ਨੂੰ ਸਮਝ ਨਹੀਂ ਆਉਂਦੀ, ਮੱਤ ਮਹਾਰਾਜ ਉਹਨਾਂ ਦੀ ਸੁਮੱਤ ਬਖਸ਼ੇ ਤਾਂ ਸਾਡਾ ਪੰਜਾਬ ਦੇ ਵਿੱਚ ਜੋ ਛੋਟੇ ਬੱਚਿਆਂ ਦਾ ਭਵਿੱਖ ਹੈ ਸੁਰੱਖਿਅਤ ਰਹਿ ਸਕਦਾ, ਨਹੀਂ ਪੰਜਾਬ ਪੰਜਾਬ ਰਹਿਣਾ ਨਹੀਂ ਹੈਗਾ।
ਪ੍ਰਧਾਨ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਬਾਰੇ ਤੁਸੀਂ ਕਹਿੰਦੇ ਹੋ ਵੀ ਬਹੁਤ ਘਾਤਕ ਨੇ ਜੀ ਪੰਜਾਬ ਵਾਸਤੇ, ਲੇਕਿਨ ਬਾਦਲ ਸਾਹਿਬ ਨੇ ਤਾਂ ਜੀ ਹੜ੍ਹ ਪੀੜਤਾਂ ਦੇ ਵਾਸਤੇ ਲੱਖਾਂ ਰੁਪਈਆ ਜਿਹੜਾ ਏ ਉਹ ਫੰਡਸ ਦੇ ਰੂਪ ਦੇ ਵਿੱਚ ਹੈਲਪ ਕੀਤੀ ਹੈ ਜੀ ਹੜ੍ਹ ਪੀੜਤਾਂ ਦੀ। ਆਪਾਂ ਵੀਡੀਓਜ਼ ਦੇਖੀਆਂ ਨੇ ਜੀ, ਵਾਇਰਲ ਹੋਈਆਂ ਨੇ ਜੀ।
ਬਾਦਲ ਨੇ ਕੀ ਕੀਤਾ? ਉਹ ਪਿਆ ਕਿਹੜਾ ਸੀ ਭਾਈ? ਉਹ ਵੀ ਤਾਂ ਸ਼੍ਰੋਮਣੀ ਕਮੇਟੀ ਦਾ ਤੇ ਲੋਕਾਂ ਦਾ ਸੀ ਜਿਨ੍ਹਾਂ ਨੇ ਨਸ਼ਾ ਵੇਚਿਆ, ਤੇ ਉਹ ਉਹਨਾਂ ਦਾ ਸੀ। ਅਸੀਂ ਲੋਕ, ਬਾਦਲ ਪੰਜਾਬ ਨੂੰ ਪੱਲਿਓਂ ਕੁਛ ਨਹੀਂ ਦਿੰਦਾ। ਆ ਹੁਣ ਦਰਿਆ ਟੁੱਟਿਆ, ਦਰਿਆ ਤੇ ਸਮਰਾਲੇ ਵਾਲੇ ਵੀਰ ਤੇ ਵੀ ਕਹਿੰਦੇ ਫੰਡ ਗਿਆ, ਸੁਣਦੇ ਆ ਅਸੀਂ। ਯਾਨੀ ਆਪਦੀ ਜੇਬ ਚੋਂ ਕੁਛ ਨਹੀਂ ਲਾਉਂਦਾ, ਲੋਕਾਂ ਤੇ ਲੈ ਕੇ ਲਾਉਂਦਾ, ਲੋਕਾਂ ਤੇ ਹਾਰਦਾ, ਜਾਂ ਸ਼੍ਰੋਮਣੀ ਕਮੇਟੀ ਦਾ ਉਹਨਾਂ ਕੋਲ ਕਬਜ਼ਾ, ਉਹਦਾ ਪੈਸਾ ਲਾਉਂਦੇ ਨੇ। ਖੁਦ ਮੰਨ ਗਏ ਤਾਂ ਵੀ ਉਹਨੇ ਵੀ ਹਾਂ, ਜੇ ਬਾਦਲ ਦਿੰਦਾ ਸਾਡਾ ਹੀ ਆ, ਉਹਨਾਂ ਦੀ ਆ। ਸੋ ਉਹਨਾਂ ਨੂੰ ਪੈਸਾ ਪਾਉਣਗੇ ਜੇਬ ਚ, ਬਾਦਲ ਸਾਹਿਬ ਕੱਢਦੇ ਨਹੀਂ। ਪਹਿਲਾਂ ਬੀਬੀ ਕਹਿੰਦੇ ਟੈਚੀਆਂ ਲੈਂਦੇ ਸੀ ਭਰ ਕੇ, ਲੋਕ ਖੁਦ ਕਹਿੰਦੇ ਨੇ ਗੱਲਾਂ ਹੁਣ ਤੱਕ। ਸੋ ਇਹ ਗੱਲਾਂ ਨੇ, ਬੀਜੇਪੀ ਨਾਲ ਸਾਂਝ ਟੁੱਟ ਹੀ ਨਹੀਂ ਸਕਦੀ ਬਾਦਲ ਦੀ। ਸੋ ਇਹ ਆ ਵੀ ਤਾਂ ਕਰਕੇ ਕਹਿੰਦੇ ਆ ਭਾਈ ਘਾਤਕ ਨੇ, ਬਚਿਓ, ਉਹ ਸਿੱਖ ਵਿਰੋਧੀ ਨੇ ਬਿਲਕੁਲ। ਆਰਐਸਐਸ ਨਾਲ ਉਹਦਾ ਸੰਬੰਧ ਆ, ਉਹ ਹਿੰਦੂ ਵਰਨ ਕਹਿਣਾ ਚਾਹੁੰਦਾ। ਜਿਹੜੀ ਗੱਲ ਹੈਗੀ ਸੱਚੀ ਇਹੀ ਆ, ਲੋਕਾਂ ਦੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ। ਜੇ ਨਾ ਪੰਜਾਬ ਅਸੀਂ ਸਾਂਭਿਆ, ਸ਼੍ਰੋਮਣੀ ਅਕਾਲੀ ਦਲ ਜਿਹੜੀ ਚੱਲਦੀ ਆ, ਸੋ ਸਹੀ ਲੜਦੀ ਆ, ਮਾਨ ਸਾਹਿਬ ਦੀ ਮਦਦ ਕਰਨੀ ਚਾਹੀਦੀ ਆ ਲੋਕਾਂ ਨੂੰ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।